ਸਤਿ ਸ੍ਰੀ ਅਕਾਲ ਦੋਸਤੋ, Lucky gold smith ਨੂੰ ਤੁਸੀਂ ਸਾਰੇ ਜਾਣਦੇ ਹੀ ਹੋ। ਇਹ ਚਿਹਰਾ ਹੈ ਜਿਹੜਾ ਬਹੁਤ ਹੀ ਜਾਣਿਆ ਪਹਿਚਾਣਿਆ ਹੈ ਸੋਸ਼ਲ ਮੀਡੀਆ ਦੇ ਉੱਤੇ। Lucky gold smith ਦੀਆਂ ਵੀਡੀਓਜ਼ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੁੰਦੀਆਂ ਹਨ। ਇਸ ਦਾ ਮੇਨ ਕੰਮ ਹੈ ਵੀ ਜਿਹੜੀਆਂ ਇਹ ਵੀਡੀਓਜ਼ ਪਾਉਂਦਾ ਹੈ, ਨਿੱਤ ਨਵੇਂ ਟਰੈਕਟਰਾਂ ਦੇ ਨਾਲ ਵੱਖੋ ਵੱਖਰੇ ਸਟੰਟ ਕਰਦਾ ਹੈ ਅਤੇ ਬਹੁਤ ਹੀ ਵੱਡੇ ਵੱਡੇ ਪੱਧਰ ਤੇ ਹੋਣ ਵਾਲੇ ਟਰੈਕਟਰਾਂ ਦੇ ਮੁਕਾਬਲਿਆਂ ਦੇ ਵਿੱਚ ਹਿੱਸਾ ਲੈ ਕੇ ਜਿੱਤ ਵੀ ਪ੍ਰਾਪਤ ਕਰਦਾ ਹੈ। ਇਹੀ ਕੰਮਾਂ ਦੇ ਦੌਰਾਨ Lucky gold smith ਐਮਪੀ ਦੇ ਵਿੱਚ ਗਿਆ ਹੋਇਆ ਸੀ ਇੱਕ ਮੁਕਾਬਲਾ ਕਰਨ ਦੇ ਲਈ, ਜਿੱਥੇ ਜਾਂਦੇ ਹੋਏ ਹੀ ਉਸ ਦੀ ਗੱਡੀ ਦੇ ਉੱਤੇ ਫਾਇਰਿੰਗ ਕੀਤੀ ਗਈ ਅਤੇ ਉਸ ਫਾਇਰਿੰਗ ਤੋਂ ਬਾਅਦ Lucky gold smith ਦੀ ਹੁਣ ਹਾਲਤ ਕਿਹੋ ਜਿਹੀ ਹੈ, ਇਹ ਸਾਰੇ ਹੀ ਉਸਦੇ ਫੈਨਸ ਜਾਣਨਾ ਚਾਹੁੰਦੇ ਹਨ। ਆਪਾਂ ਤੁਹਾਨੂੰ ਦੱਸ ਦਈਏ ਵੀ Lucky gold smith ਬਿਲਕੁਲ ਠੀਕ ਠਾਕ ਹਾਲਤ ਦੇ ਵਿੱਚ ਹੈ ਅਤੇ ਇਸ ਦਾ ਪਰਿਵਾਰ ਵੀ ਸਾਰਾ ਠੀਕ ਠਾਕ ਹੈ। Lucky gold smith ਨੇ ਪੋਸਟ ਪਾ ਕੇ ਦੱਸਿਆ ਸੀ ਵੀ ਮੇਰੀ ਹਾਲਤ ਬਿਲਕੁਲ ਸਹੀ ਹੈ ਅਤੇ ਮੇਰਾ ਬਚਾਅ ਹੋ ਗਿਆ ਹੈ, ਪਰ ਉਸਨੇ ਇਹ ਵੀ ਕਿਹਾ ਵੀ ਮੇਰਾ ਕਿਸੇ ਨਾਲ ਵੀ ਕੋਈ ਰੌਲਾ ਨਹੀਂ, ਪਰ ਫਿਰ ਵੀ ਇਹ ਘਟਨਾ ਮੇਰੇ ਨਾਲ ਕਿਉਂ ਵਾਪਰੀ, ਇਹ ਸਾਨੂੰ ਕੁਝ ਵੀ ਪਤਾ ਨਹੀਂ।